ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੇ ਸ਼ਲੋਕਾਂ ਦੀ ਅਸੀਂ ਵਿਚਾਰ ਆਰੰਭ ਕੀਤੀ ਹੈ। ਹੁਣ ਤੱਕ ਆਪਾਂ ਸਤਿਗੁਰਾਂ ਦੇ ਤਿੰਨ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਅੱਜ ਅਸੀਂ 4 ਨੰਬਰ ਸ਼ਲੋਕ ਦਾ ਪਾਠ ਸ਼ਰਵਣ ਕੀਤਾ ਹੈ। ਆਓ ਇਸ ਸ਼ਲੋਕ ਅੰਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕੀ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਇਸ ਨੂੰ ਸਮਝਣ ਦਾ ਯਤਨ ਕਰਦੇ ਹਾਂ। ਪਹਿਲਾਂ ਆਪਾਂ ਤਿੰਨ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਉਹਨਾਂ ਤਿੰਨਾਂ ਸ਼ਲੋਕਾਂ ਦੇ ਅੰਦਰ ਸਤਿਗੁਰਾਂ ਨੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਭਜਨ ਦੀ, ਉਸ ਮਾਲਕ ਦੇ ਗੁਣ ਗਾਉਣ ਦੀ, ਉਸ ਮਾਲਕ ਦੀ ਬੰਦਗੀ ਕਰਨ ਦੀ ਸਾਨੂੰ ਜੋ ਉਪਦੇਸ਼ ਬਖਸ਼ਿਸ਼ ਕੀਤਾ ਹੈ। 3 ਨੰਬਰ ਸ਼ਲੋਕ ਅੰਦਰ ਅਸੀਂ ਵਿਚਾਰ ਕੀਤੀ। ਸਤਿਗੁਰਾਂ ਨੇ ਸਮਝਾਇਆ ਸੀ ਕਿ ਭਾਈ ਤੇਰੀ ਜ਼ਿੰਦਗੀ 'ਚ ਜਿਹੜਾ ਜਵਾਨੀ ਦਾ ਸਮਾਂ ਹੈ, ਉਹ ਸਤਿਗੁਰ ਜੀ ਕਹਿੰਦੇ ਲੰਘ ਗਿਆ ਤੇ ਬੁਢੇਪੇ ਦਾ ਸਮਾਂ ਆ ਗਿਆ। ਤਰਨਾਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਕਹਿੰਦੇ ਜਿਹੜਾ ਤਰਨਾਪੋ ਦਾ ਸਮਾਂ ਸੀ, ਭਾਵ ਜਵਾਨੀ ਦਾ ਸਮਾਂ ਸੀ, ਜਿਸ ਵਿੱਚ ਮਨੁੱਖ ਹੰਕਾਰ ਕਰਦਾ ਹੈ ਕਿ ਮੇਰੇ ਵਰਗਾ ਕੌਣ ਹੈ। ਆਪਣੇ ਹੰਕਾਰ ਵਿੱਚ ਆਪਣੀ ਬਲ ਦਾ, ਆਪਣੀ ਤਾਕਤ ਦਾ ਹੰਕਾਰ ਕਰਦਾ ਹੈ। ਲਾਪਰਵਾਹੀ ਦੇ ਵਿੱਚ ਮਨੁੱਖ ਜ਼ਿੰਦਗੀ ਜਿਹੜੀ ਉਹ ਬਤੀਤ ਕਰਦਾ ਹੈ। ਤੇ ਸਤਿਗੁਰ ਜੀ ਕਹਿੰਦੇ ਤਰਨਾਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਕਹਿੰਦੇ ਵੇਖ ਤੇਰੀ ਜ਼ਿੰਦਗੀ ਦਾ ਸਮਾਂ, ਜਿਸ ਦਾ ਤੂੰ ਹੰਕਾਰ ਕਰਦਾ ਸੀ ਕਦੇ ਕਿ ਮੇਰੀ ਜਵਾਨੀ, ਮੇਰਾ ਸਰੀਰ, ਮੇਰੇ ਕੋਲ ਇੰਨੀ ਤਾਕਤ ਹੈ। ਸਤਿਗੁਰ ਜੀ ਕਹਿੰਦੇ ਅੱਜ ਤੈਨੂੰ ਬੁਢੇਪੇ ਨੇ ਜਿੱਤ ਲਿਆ। ਜਰ ਆਈ ਜੋਬਨ ਹਾਰਿਆ, ਜਿਵੇਂ ਆਪਾਂ ਪਿੱਛੇ ਵਿਚਾਰ 3 ਸ਼ਲੋਕ ਨੰਬਰ ਦੇ ਅੰਦਰ ਕਰ ਆਏ ਹਾਂ ਕਿ ਜਵਾਨੀ ਆ ਗਈ, ਬੁਢੇਪਾ ਆ ਗਿਆ, ਬੁਢੇਪੇ ਨੇ ਜਵਾਨੀ ਨੂੰ ਹਰਾ ਦਿੱਤਾ, ਬੁਢੇਪੇ ਨੇ ਜਵਾਨੀ ਦੇ ਉੱਪਰ ਜਿੱਤ ਪ੍ਰਾਪਤ ਕਰ ਲਈ। ਕਹਿੰਦੇ ਵੇਖ ਤੇਰੀ ਜ਼ਿੰਦਗੀ ਦਾ ਸਮਾਂ ਬੀਤਦਾ ਜਾ ਰਿਹਾ ਹੈ, ਬਤੀਤ ਹੁੰਦਾ ਜਾ ਰਿਹਾ ਹੈ, ਤੂੰ ਅਜੇ ਵੀ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦਾ ਭਜਨ ਨਹੀਂ ਕਰਦਾ।
ਇਹ ਸਤਿਗੁਰਾਂ ਨੇ 3 ਨੰਬਰ ਸ਼ਲੋਕ ਅੰਦਰ ਵਿਚਾਰ ਬਖਸ਼ਿਸ਼ ਕੀਤੇ ਸਨ। ਹੁਣ ਅੱਜ ਸਤਿਗੁਰ ਜੀ 4 ਨੰਬਰ ਸ਼ਲੋਕ ਅੰਦਰ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਬਿਰਧ ਭਇਓ ਸੂਝੈ ਨਹੀਂ। ਬਿਰਧ ਦਾ ਅਰਥ ਹੁੰਦਾ ਹੈ, ਕਹਿੰਦੇ ਵੇਖ ਹੇ ਮਨੁੱਖ, ਤੂੰ ਬੁੱਢਾ ਹੋ ਗਿਆ ਹੈ। ਬਿਰਧ ਦਾ ਮਤਲਬ ਹੁੰਦਾ ਹੈ ਬੁੱਢਾ, ਬਜ਼ੁਰਗ ਹੋ ਜਾਣਾ। ਬਿਰਧ ਭਇਓ ਸੂਝੈ ਨਹੀਂ, ਕਹਿੰਦੇ ਵੇਖ ਹੇ ਮਨੁੱਖ, ਤੂੰ ਬੁੱਢਾ ਹੋ ਗਿਆ, ਤੂੰ ਬਜ਼ੁਰਗ ਹੋ ਗਿਆ, ਤੈਨੂੰ ਅਜੇ ਵੀ ਇਹ ਸਮਝ ਨਹੀਂ ਆਈ। ਕਿਹੜੀ ਸਮਝ? ਕਾਲ ਪਹੁੰਚਿਓ ਆਣ, ਕਾਲ ਦਾ ਅਰਥ ਹੈ ਮੌਤ। ਕਹਿੰਦੇ ਮੌਤ ਤੇਰੇ ਸਿਰ ਤੇ ਆਣ ਕੇ ਖਲੋਤੀ ਹੋਈ ਹੈ। ਹੁਣ ਵੇਖੋ, ਜਦੋਂ ਬੰਦਾ ਬਚਪਨ ਵਿੱਚ ਹੁੰਦਾ ਹੈ, ਕਿਉਂਕਿ ਜਦੋਂ ਅਸੀਂ ਬਾਣੀ ਤੋਂ ਪੜ੍ਹਦੇ ਹਾਂ, ਬਾਣੀ ਨੇ ਤੇ ਇਹ ਆਖਿਆ ਹੈ ਕਿ ਭਾਈ ਮੌਤ ਦਾ ਕੋਈ ਪਤਾ ਨਹੀਂ। ਜਿਵੇਂ ਆਪਾਂ ਪਿਛਲੇ ਸ਼ਲੋਕ ਅੰਦਰ ਵਿਚਾਰ ਕਰ ਆਏ ਹਾਂ ਕਿ ਮੌਤ ਦਾ ਕੋਈ ਪਤਾ ਨਹੀਂ ਕਦੋਂ, ਕਿਵੇਂ, ਕਿਸ ਤਰੀਕੇ ਦੇ ਨਾਲ ਜਿਹੜੀ ਉਹ ਆ ਸਕਦੀ ਹੈ। ਪਰ ਮਨੁੱਖ ਇੱਕ ਆਸ ਤੇ ਜਿਉਂਦਾ ਹੈ। ਜਦੋਂ ਮਨੁੱਖ ਬਚਪਨ ਵਿੱਚ ਹੈ, ਉਦੋਂ ਉਹਨੂੰ ਇਹ ਆਸ ਹੁੰਦੀ ਹੈ ਕਿ ਮੈਂ ਵੱਡਾ ਹੋਵਾਂਗਾ, ਜਵਾਨ ਹੋਵਾਂਗਾ। ਜਦੋਂ ਮਨੁੱਖ ਜਵਾਨ ਹੁੰਦਾ ਹੈ, ਉਸ ਨੂੰ ਫਿਰ ਇਹ ਆਸ ਬੱਝਦੀ ਹੈ ਕਿ ਮੇਰੇ ਉੱਪਰ ਹੁਣ ਬੁਢੇਪਾ ਆਉਣਾ ਹੈ, ਮੈਂ ਬਜ਼ੁਰਗ ਹੋਣਾ ਹੈ। ਤੇ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਹੈ, ਉਦੋਂ ਉਹਦੇ ਕੋਲ ਕੋਈ ਵੀ ਆਸ ਨਹੀਂ ਹੁੰਦੀ। ਉਦੋਂ ਇਹੋ ਹੀ ਹੈ ਕਿ ਹੁਣ ਮੌਤ ਦਾ ਸਮਾਂ ਜਿਹੜਾ ਉਹ ਆਉਣਾ ਹੀ ਆਉਣਾ ਹੈ। ਮਨੁੱਖ ਦੀ ਗੱਲ ਆਪਾਂ ਕਰ ਰਹੇ ਹਾਂ ਕਿ ਮਨੁੱਖ ਇਹਨਾਂ ਆਸਾਂ ਤੇ ਆਪਣੀ ਜ਼ਿੰਦਗੀ ਨੂੰ, ਆਪਣੇ ਜੀਵਨ ਨੂੰ ਬਤੀਤ ਕਰ ਰਿਹਾ ਹੁੰਦਾ ਹੈ। ਪਰ ਬਾਣੀ ਅਨੁਸਾਰ ਮੌਤ ਕਦੋਂ, ਕਿਵੇਂ, ਕਿੱਥੇ, ਕਿਸ ਤਰੀਕੇ ਦੇ ਨਾਲ ਬਚਪਨ ਵਿੱਚ ਵੀ ਆ ਸਕਦੀ ਹੈ, ਜਵਾਨੀ ਵਿੱਚ ਵੀ ਆ ਸਕਦੀ ਹੈ, ਬੁਢੇਪੇ ਵਿੱਚ ਵੀ ਆ ਸਕਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਵੇਖ, ਤੂੰ ਪਹਿਲਾਂ ਆਸਾਂ ਤੇ ਜਿਉਂਦਾ ਰਿਹਾ ਕਿ ਮੈਂ ਵੱਡਾ ਹੋਵਾਂਗਾ, ਜਵਾਨ ਹੋਵਾਂਗਾ, ਫਿਰ ਮਾਲਕ ਵਾਲੇ ਪਾਸੇ ਲੱਗਾਂਗਾ। ਜਦੋਂ ਜਵਾਨ ਹੋਇਆ, ਉਦੋਂ ਤੂੰ ਆਪਣੀਆਂ ਰੰਗ ਰਲੀਆਂ ਦੇ ਵਿੱਚ, ਆਪਣੀਆਂ ਮੌਜ ਮਸਤੀਆਂ ਦੇ ਵਿੱਚ, ਆਪਣੇ ਸਰੀਰ ਦਾ, ਆਪਣੀ ਤਾਕਤ ਦਾ, ਆਪਣੇ ਬਲ ਦਾ ਹੰਕਾਰ ਕਰਦਾ ਰਿਹਾ ਤੇ ਉਸ ਵਕਤ ਵੀ ਤੂੰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਭਜਨ ਨਹੀਂ ਕੀਤਾ, ਉਸ ਮਾਲਕ ਦੇ ਗੁਣ ਨਹੀਂ ਗਾਏ। ਤੇ ਕਹਿੰਦੇ ਹੁਣ ਵੇਖ, ਤੂੰ ਬਜ਼ੁਰਗ ਹੋ ਗਿਆ ਹੈ, ਹੁਣ ਬੁੱਢਾ ਹੋ ਗਿਆ ਹੈ, ਅਜੇ ਵੀ ਤੈਨੂੰ ਸਮਝ ਨਹੀਂ ਲੱਗਦੀ, ਅਜੇ ਵੀ ਤੂੰ ਜੇ ਦੁਨਿਆਵੀ ਗੱਲਾਂ ਦੇ ਵਿੱਚ ਫਸਿਆ ਹੋਇਆ ਹੈ, ਅਜੇ ਵੀ ਤੂੰ ਜੇ ਵਿਸ਼ੇ ਵਿਕਾਰਾਂ ਦੇ ਵਿੱਚ ਲੱਗਾ ਹੋਇਆ ਹੈ। ਤੇ ਸਤਿਗੁਰੂ ਜੀ ਕਹਿੰਦੇ ਭਾਈ ਵੇਖ, ਤੇਰੀ ਮੌਤ ਦਾ ਸਮਾਂ ਹੁਣ ਨੇੜੇ ਆ ਰਿਹਾ ਹੈ। ਛੋਟੇ ਹੁੰਦਿਆਂ ਪਹਿਲਾਂ ਤੂੰ ਕਹਿੰਦਾ ਸੀ ਕਿ ਅਜੇ ਹੁਣੇ ਹੀ ਮਾਲਕ ਵਾਲੇ ਪਾਸੇ ਲੱਗ ਕੇ ਕੀ ਕਰਨਾ ਹੈ, ਅਜੇ ਬਥੇਰੀ ਮੇਰੇ ਕੋਲ ਉਮਰ ਹੈ। ਮਨੁੱਖ ਏਦਾਂ ਸੋਚਦਾ ਹੈ, ਪਰ ਸਤਿਗੁਰੂ ਜੀ ਕਹਿੰਦੇ ਵੇਖ, ਜੇ ਅੱਜ ਤੂੰ ਬੁੱਢਾ ਵੀ ਹੋ ਗਿਆ ਹੈ ਨਾ, ਤੇ ਹੁਣ ਹੀ ਕਹਿੰਦੇ ਸਮਝ ਜਾ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਣ। ਕਹਿੰਦੇ ਕਾਲ ਮੌਤ ਤੇਰੇ ਸਿਰ ਦੇ ਉੱਪਰ ਆਣ ਕੇ ਖਲੋਤੀ ਹੋਈ ਹੈ। ਤੇ ਬਾਬਾ ਫਰੀਦ ਸਾਹਿਬ ਜੀ ਨੇ ਇੱਥੋਂ ਤੱਕ ਵੀ ਕਹਿ ਦਿੱਤਾ, ਕਹਿੰਦੇ ਵੇਖ ਹੇ ਮਨੁੱਖ, ਕਹਿੰਦੇ ਤੇਰਾ ਹੁਣ ਸਿਰ ਵੀ ਚਿੱਟਾ ਹੋ ਗਿਆ, ਸਿਰ ਦੇ ਕੇਸ ਵੀ ਭਾਵ ਕਾਲਿਆਂ ਤੋਂ ਚਿੱਟੇ ਹੋ ਗਏ, ਤੇਰਾ ਦਾੜਾ ਵੀ ਚਿੱਟਾ ਹੋ ਗਿਆ, ਤੇਰੀਆਂ ਮੁੱਛਾਂ ਵੀ ਜਿਹੜੀਆਂ ਉਹ ਚਿੱਟੀਆਂ ਹੋ ਗਈਆਂ ਨੇ। ਕਹਿੰਦੇ ਅਜੇ ਵੀ ਤੂੰ ਦੁਨਿਆਵੀ ਰੰਗ ਰਲੀਆਂ ਦੇ ਵਿੱਚ ਜਿਹੜਾ ਉਹ ਫਸਿਆ ਹੋਇਆ ਹੈ, ਅਜੇ ਵੀ ਉਸ ਮਾਲਕ ਦੇ ਗੁਣ ਗਾਇਨ ਨਹੀਂ ਕਰਦਾ। ਫਰੀਦਾ ਸਿਰ ਪਲਿਆ, ਦਾੜ੍ਹੀ ਪਲੀ, ਮੁੱਛਾਂ ਭੀ ਪਲੀਆਂ, ਰੇ ਮਨ ਗਹਿਲੇ ਬਾਵਲੇ, ਮਾਣਹਿ ਕਿਆ ਰਲੀਆਂ। ਕਹਿੰਦੇ ਅਜੇ ਵੀ ਤੂੰ ਕਿਹੜੀਆਂ ਰੰਗ ਰਲੀਆਂ ਜਿਹੜੀਆਂ ਉਹ ਮਾਣ ਰਿਹਾ ਹੈ, ਅਜੇ ਵੀ ਤੂੰ ਦੁਨਿਆਵੀ ਵਿਸ਼ੇ ਵਿਕਾਰਾਂ ਦੇ ਵਿੱਚ, ਦੁਨਿਆਵੀ ਖਾਹਿਸ਼ਾਂ ਦੇ ਵਿੱਚ ਤੂੰ ਜਿਹੜਾ ਉਹ ਆਪਣੇ ਚਿੱਤ ਨੂੰ ਜੋੜਿਆ ਹੋਇਆ ਹੈ, ਅਜੇ ਵੀ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਵਾਲੇ ਪਾਸੇ ਤੁਰਦਾ ਨਹੀਂ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਾਨੂੰ ਇਸ ਸ਼ਲੋਕ ਅੰਦਰ ਵੀ ਇਹੀ ਫਰਮਾਨ ਕਰ ਰਹੇ ਨੇ ਕਿ ਭਾਈ ਮਨੁੱਖ ਅੱਜ ਬੁੱਢਾ ਹੋ ਗਿਆ, ਅਜੇ ਵੀ ਇਹਨੂੰ ਇਹ ਸਮਝ ਨਹੀਂ ਲੱਗਦੀ ਕਿ ਹੁਣ ਮੇਰੀ ਮੌਤ ਜਿਹੜੀ ਨਿਸ਼ਚਿਤ ਹੈ, ਹੁਣ ਮੌਤ ਨੇ ਆਉਣਾ ਹੀ ਆਉਣਾ ਹੈ, ਕਿਉਂ ਨਾ ਮੈਂ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦਾ ਭਜਨ ਕਰਾਂ, ਬੰਦਗੀ ਕਰਾਂ। ਕਿਉਂਕਿ ਵੇਖੋ, ਜਦੋਂ ਅਸੀਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਨੂੰ ਪੜ੍ਹਾਂਗੇ, ਬਾਣੀ ਦੀ ਵਿਚਾਰ ਕਰਾਂਗੇ, ਤੇ ਮੈਂ ਅੱਗੇ ਵੀ ਪਿੱਛੇ ਵੀ ਅਰਜ਼ ਕਰਦਾ ਆਇਆ ਹਾਂ ਕਿ ਸਤਿਗੁਰੂ ਜੀ ਪਹਿਲਾਂ ਸਾਨੂੰ ਹਰੇਕ ਸ਼ਬਦ ਅੰਦਰ ਵੀ ਇਹ ਸਮਝਾਉਂਦੇ ਨੇ ਕਿ ਭਾਈ ਤੇਰੀ ਜ਼ਿੰਦਗੀ ਦਾ ਸਮਾਂ ਵਿਅਰਥ ਗਵਾਚਦਾ ਜਾ ਰਿਹਾ ਹੈ, ਤੂੰ ਵਿਸ਼ੇ ਵਿਕਾਰਾਂ ਦੇ ਵਿੱਚ ਲੱਗ ਕੇ ਆਪਣੀ ਜ਼ਿੰਦਗੀ ਦਾ ਸਮਾਂ ਬਤੀਤ ਕਰ ਲਿਆ, ਦੁਨਿਆਵੀ ਧੰਦਿਆਂ ਦੇ ਵਿੱਚ ਤੂੰ ਜਿਹੜਾ ਖਚਤ ਰਿਹਾ, ਮਸਤ ਰਿਹਾ ਤੇ ਪਰਮੇਸ਼ਰ ਨੂੰ ਯਾਦ ਨਹੀਂ ਕੀਤਾ, ਤੂੰ ਆਪਣੀ ਜ਼ਿੰਦਗੀ ਦਾ ਸਮਾਂ ਅਜਾਈਂ ਗਵਾ ਲਿਆ। ਤੇ ਫਿਰ ਸਤਿਗੁਰੂ ਜੀ ਢਹਿੰਦੀ ਕਲਾ ਵਿੱਚ ਨਹੀਂ ਜਾਣ ਦਿੰਦੇ। ਅਖੀਰ ਤੇ ਹਰੇਕ ਸ਼ਬਦ ਅੰਦਰ ਫਿਰ ਸਤਿਗੁਰੂ ਜੀ ਕਹਿ ਦਿੰਦੇ ਨੇ, ਅਜਹੂ ਕਛ ਬਿਗੜਿਓ ਨਹੀਂ। ਕਹਿੰਦੇ ਜੇ ਤੂੰ ਅੱਜ ਬੁੱਢਾ ਵੀ ਹੋ ਗਿਆ ਹੈ ਨਾ, ਜੇ ਤੂੰ ਬਜ਼ੁਰਗ ਵੀ ਹੋ ਗਿਆ ਹੈ, ਜੇ ਤੇਰੇ ਚਾਰ ਸਾਹ ਵੀ ਬਾਕੀ ਨੇ, ਤੇ ਸਤਿਗੁਰੂ ਜੀ ਕਹਿੰਦੇ ਅਜੇ ਵੀ ਕੁਝ ਨਹੀਂ ਵਿਗੜਿਆ। ਅਜਹੂ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹਿੰਦੇ ਜੇ ਤੂੰ ਪ੍ਰਭੂ ਦੇ ਗੁਣ ਗਾ ਲਵੇਂ, ਜੇ ਪ੍ਰਭੂ ਦਾ ਸਿਮਰਨ ਕਰ ਲਵੇਂ, ਅਜਹੂ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਕਹਿੰਦੇ ਤੂੰ ਨਿਰਬਾਣ ਅਵਸਥਾ ਉਸ ਤੇ ਤੂੰ ਪਹੁੰਚ ਸਕਦਾ ਹੈ, ਜੇ ਤੂੰ ਅਜੇ ਵੀ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਵਾਲੇ ਪਾਸੇ ਲੱਗ ਜਾਵੇਂ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਸਾਨੂੰ ਇਹਨਾਂ ਸ਼ਲੋਕਾਂ ਵਿੱਚ ਤੇ ਆਪਣੇ ਸ਼ਬਦਾਂ ਵਿੱਚ ਇਹ ਉਪਦੇਸ਼ ਬਖਸ਼ਿਸ਼ ਕੀਤੇ ਹਨ। ਹੁਣ ਸਤਿਗੁਰੂ ਜੀ ਕਹਿੰਦੇ, ਭਾਈ ਮੌਤ ਦਾ ਸਮਾਂ ਆ ਗਿਆ, ਪਰ ਅਜੇ ਵੀ ਤੂੰ ਉਸ ਮਾਲਕ ਵਾਲੇ ਪਾਸੇ ਤੁਰਦਾ ਨਹੀਂ। ਅਗਲੀ ਪੰਕਤੀ ਅੰਦਰ ਸਤਿਗੁਰੂ ਜੀ ਸਮਝਾ ਰਹੇ ਨੇ, ਕਹੋ ਨਾਨਕ ਨਰ ਬਾਵਰੇ। ਕਹੋ ਨਾਨਕ, ਨਾਨਕ ਜੀ ਆਖਦੇ ਨੇ, ਭਾਵ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਆਖ ਰਹੇ ਨੇ, ਨਰ ਬਾਵਰੇ, ਨਰ ਦਾ ਅਰਥ ਹੁੰਦਾ ਮਨੁੱਖ ਤੇ ਬਾਵਰੇ ਦਾ ਅਰਥ ਹੈ ਝੱਲੇ, ਬੌਲੇ, ਕਮਲੇ। ਕਹਿੰਦੇ ਹੇ ਝੱਲੇ ਮਨੁੱਖ, ਹੇ ਬੌਲੇ ਮਨੁੱਖ, ਹੇ ਕਮਲੇ ਮਨੁੱਖ, ਕਿਉਂ ਨਾ ਭਜੈ ਭਗਵਾਨ। ਕਹਿੰਦੇ ਕਿਉਂ ਤੂੰ ਅਜੇ ਵੀ ਉਸ ਮਾਲਕ ਦਾ ਭਜਨ ਨਹੀਂ ਕਰਦਾ, ਉਸ ਭਗਵਾਨ ਦਾ ਭਜਨ ਨਹੀਂ ਕਰਦਾ, ਉਸ ਭਗਵਾਨ ਦੀ ਬੰਦਗੀ ਨਹੀਂ ਕਰਦਾ। ਹੁਣ ਵੇਖੋ ਸਾਧ ਸੰਗਤ ਜੀ, ਅਸੀਂ 4 ਸ਼ਲੋਕਾਂ ਤੱਕ ਵਿਚਾਰ ਕਰ ਲਈਏ। ਸਤਿਗੁਰੂ ਜੀ ਹਰੇਕ ਸ਼ਲੋਕ ਅੰਦਰ ਸਤਿਗੁਰਾਂ ਨੇ ਆਖਿਆ, ਭਾਈ ਉਸ ਮਾਲਕ ਦਾ ਨਾਮ ਜਪ, ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾ, ਤੇਰੀ ਜ਼ਿੰਦਗੀ ਦਾ ਸਮਾਂ ਬਤੀਤ ਹੁੰਦਾ ਜਾ ਰਿਹਾ ਹੈ। ਜੇ ਤੂੰ ਚਾਹੁੰਦਾ ਹੈ ਕਿ ਮੈਂ ਸਫਲਾ ਬਣਾ ਲਵਾਂ, ਤੇ ਸਤਿਗੁਰੂ ਜੀ ਕਹਿੰਦੇ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ, ਉਸ ਦਾ ਭਜਨ ਕਰ, ਉਸ ਦੀ ਬੰਦਗੀ ਕਰ। ਕਿਉਂਕਿ ਗੁਰਮਤਿ ਵਿੱਚ ਸਭ ਨਾਲੋਂ ਜੇ ਉੱਤਮ ਹੈ ਤੇ ਸਤਿਗੁਰਾਂ ਨੇ ਆਖਿਆ ਨਾਮ ਸਭ ਨਾਲੋਂ ਉੱਤਮ ਹੈ। ਹੋਰ ਜਿੰਨੇ ਵੀ ਦੁਨਿਆਵੀ ਤੌਰ ਤੇ ਅਸੀਂ ਵੇਖਦੇ ਹਾਂ ਮਨੁੱਖ ਕਰਮਕਾਂਡ ਕਰਦੇ ਨੇ, ਧਰਮ ਦੇ ਨਾਮ ਉੱਪਰ ਜੋ ਵੀ ਕਰਮਕਾਂਡ ਹੋ ਰਹੇ ਨੇ, ਜੇ ਮਨੁੱਖ ਕਰ ਰਹੇ ਨੇ, ਤੇ ਸਤਿਗੁਰਾਂ ਨੇ ਆਖਿਆ ਭਾਈ ਇਹਨਾਂ ਕਰਮਕਾਂਡਾਂ ਵਿੱਚੋਂ ਸਾਨੂੰ ਕੱਢਿਆ ਤੇ ਆਖਿਆ ਸਭ ਨਾਲੋਂ ਉੱਤਮ ਹੈ ਨਾਮ। ਅਸੀਂ ਪੜ੍ਹਦੇ ਹਾਂ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਕਹਿੰਦੇ ਸਭ ਨਾਲੋਂ ਜੇ ਅਮੋਲਕ ਵਸਤੂ ਹੈ, ਸਭ ਨਾਲੋਂ ਜੇ ਅਮੋਲਕ ਕੋਈ ਚੀਜ਼ ਹੈ, ਵਸਤੂ ਹੈ, ਤੇ ਉਹ ਹੈ ਨਾਮ। ਅਸੀਂ ਬਾਣੀ ਤੋਂ ਪੜ੍ਹਦੇ ਹਾਂ, ਨਾਨਕ ਕੈ ਘਰ ਕੇਵਲ ਨਾਮ, ਭਾਵ ਨਾਮ ਦੀ ਮਹਿਮਾ ਗੁਰੂ ਨਾਨਕ ਦੇ ਘਰ ਵਿੱਚ ਸਭ ਨਾਲੋਂ ਉੱਤਮ ਹੈ। ਨਾਮ ਨੂੰ ਹੀ ਗੁਰਬਾਣੀ ਵਿੱਚ ਗੁਣ ਗਾਉਣਾ ਕਿਹਾ ਹੈ, ਪ੍ਰਭੂ ਦੀ ਸਿਫਤ ਸਲਾਹ ਕਿਹਾ ਹੈ, ਉਸ ਦਾ ਭਜਨ ਕਰਨਾ ਕਿਹਾ ਹੈ, ਬੰਦਗੀ ਕਿਹਾ ਹੈ। ਇੱਦਾਂ ਅਨੇਕਾਂ ਨਾਮ ਸਤਿਗੁਰਾਂ ਨੇ ਜਿਹੜਾ ਉਹ ਵਰਤੇ ਹੋਏ ਨੇ। ਇਸ ਕਰਕੇ ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਉਹਨਾਂ ਨੇ ਸਾਨੂੰ ਅੱਜ ਚੌਥੇ ਸ਼ਲੋਕ ਅੰਦਰ ਵੀ ਇਹੀ ਸਮਝਾਇਆ ਕਿ ਭਾਈ ਸਰੀਰ ਬੁੱਢਾ ਹੋ ਗਿਆ, ਅਜੇ ਵੀ ਸਮਝ ਜਾ ਕਿ ਹੁਣ ਮੌਤ ਤੇਰੇ ਸਿਰ ਤੇ ਆਣ ਕੇ ਖਲੋਤੀ ਹੈ। ਅਜੇ ਵੀ ਤੂੰ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦਾ ਜੇ ਬੰਦਗੀ ਨਹੀਂ ਕਰਦਾ, ਜੇ ਉਸ ਮਾਲਕ ਦਾ ਧਿਆਨ ਨਹੀਂ ਧਰਦਾ, ਤੇ ਸਤਿਗੁਰ ਜੀ ਕਹਿੰਦੇ ਤੇਰੀ ਸਾਰੀ ਜ਼ਿੰਦਗੀ ਦਾ ਸਮਾਂ ਵਿਅਰਥ ਜਿਹੜਾ ਉਹ ਜਿਵੇਂ ਪਹਿਲਾਂ ਲੰਘ ਗਿਆ, ਹੁਣ ਬਜ਼ੁਰਗੀ ਵਿੱਚ ਵੀ ਜਿਹੜਾ ਵਿਅਰਥ ਸਮਾਂ ਤੇਰੀ ਜ਼ਿੰਦਗੀ ਦਾ ਲੰਘਦਾ ਜਾਵੇਗਾ। ਸੋ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਾਡੇ ਉੱਪਰ ਕਿਰਪਾ ਕਰਨ, ਅਸੀਂ ਵੀ ਸਤਿਗੁਰਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ, ਜੋ ਸਤਿਗੁਰ ਜੀ ਸਾਨੂੰ ਉਪਦੇਸ਼ ਗੁਰਬਾਣੀ ਵਿੱਚੋਂ, ਆਪਣੇ ਸ਼ਲੋਕਾਂ ਵਿੱਚੋਂ ਬਖਸ਼ਿਸ਼ ਕਰ ਰਹੇ ਨੇ। ਸੋ ਸਾਧ ਸੰਗਤ, ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਜੇ ਵੀਡੀਓ ਚੰਗੀ ਲੱਗੇ, ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਗੁਰੂ ਦੀ ਗੱਲ ਹੋਰਨਾਂ ਤੱਕ ਵੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।